ਅਸੀਂ ਕਹਿ ਦਿੰਦੇ ਆ ਵੀ ਸਮੁੰਦਰ ਦੇ ਕਿਨਾਰੇ ਦਾ ਘਰ ਹੋਵੇ ਤੇ ਖੁੱਲਾ ਪਾਰਕ ਹੋਵੇ ਤੇ ਆਲੀਸ਼ਾਨ ਉੱਥੇ ਫੈਸਿਲਿਟੀਆਂ ਹੋਣ। ਉਹਨਾਂ ਨੇ ਵੀ ਆਪਣੀ ਇਹੋ ਜਿਹੀ ਕੋਈ ਤਮੰਨਾ ਰੱਖਦੇ ਹੋਏ ਵੀ ਬੁੱਢੇ ਦਰਿਆ ਦੇ ਨਜ਼ਦੀਕ ਵੀ ਘਰ ਲਿਆ, ਵੀ ਸ਼ਹਿਰ ਦੀ ਜਾਨ ਬੁੱਢਾ ਦਰਿਆ, ਉਹਦੇ ਨਜ਼ਦੀਕ ਮੇਰਾ ਘਰ ਹੋਵੇ। ਉਹਨਾਂ ਨੂੰ ਕੀ ਪਤਾ ਸੀ ਵੀ ਉਹਨਾਂ ਦਾ ਜਿਹੜਾ ਸੁਪਨਾ ਹੈ ਉਹ ਬੜੀ ਜਲਦੀ ਛੋਟੇ ਸਮੇਂ ਦੇ ਵਿੱਚ ਹੀ ਚੂਰ-ਚੂਰ ਹੋਣ ਵਾਲਾ। ਉਹ ਬੁੱਢਾ ਦਰਿਆ ਉਹ ਅੱਜ ਬੁੱਢੇ ਨਾਲੇ ਦਾ ਉਹਨੇ ਰੂਪ ਲੈ ਲਿਆ। ਇੱਕ ਸੌ ਅਠਾਸੀ ਟੀ ਡੀ ਐਸ ਵਾਲਾ ਪਾਣੀ ਜੇ ਪੀਣਯੋਗ ਹੈ ਤੇ ਮੈਂ ਤੁਹਾਨੂੰ ਪਹਿਲਾਂ ਮੇਰਾ ਸਵਾਲ ਇਹ ਹੈ ਵੀ ਤੁਸੀਂ ਉਹ ਪਾਣੀ ਬੁੱਢੇ ਦਰਿਆ ਦੇ ਅੰਦਰ ਦੁਬਾਰਾ ਕਿਉਂ ਛੱਡਿਆ? ਦੂਜਾ ਮੇਰਾ ਸਵਾਲ ਇਹ ਹੈ ਵੀ ਜੇ ਉਹ ਪਾਣੀ ਪੀਣਯੋਗ ਸੀ, ਤੁਸੀਂ ਭਰ ਤਾਂ ਲਿਆ ਏ, ਪਰ ਉਹਨੂੰ ਦੋ ਸਿਪ ਉਹਦੀ ਪੀ ਕੇ ਵੀ ਦਿਖਾ ਦਿੰਦੇ।
ਔਰ ਭਗਵਾਂ ਕੱਪੜਾ ਪਾ ਕੇ ਸੰਤ, ਸਾਡੇ ਸੰਤ ਦਾ ਸ਼ਬਦ ਬਹੁਤ ਪਵਿੱਤਰ ਮੰਨਿਆ ਜਾਂਦਾ, ਔਰ ਉਹ ਉਹ ਕਹਿ ਰਹੇ ਨੇ ਵੀ ਪਾਣੀ ਪੀਣ ਯੋਗ ਆ। ਜੇ ਪਾਣੀ ਪੀਣ ਯੋਗ ਆ ਤੇ ਸੰਤ ਸਾਹਿਬ ਤੁਸੀਂ ਪੀ ਕੇ ਕਿਉਂ ਨਹੀਂ ਦਿਖਾਇਆ? ਉਹਨਾਂ ਦੇ ਨਾਲ ਨੁਮਾਇੰਦੇ ਖੜੇ ਨੇ ਐਮਐਲਏ ਸਾਹਿਬ, ਤੇ ਐਮਐਲਏ ਸਾਹਿਬ ਨੂੰ ਦੋ ਘੁੱਟ ਪਿਆ ਦਿੰਦੇ, ਕੀ ਪਤਾ ਉਹਨਾਂ ਦਾ ਗਲਾ ਗੋਲਾ ਜਿਹੜੀ ਖੰਘ ਖੁੰਘ ਚੱਲਦੀ, ਕਰੋਨਾ ਚੱਲਦਾ, ਕਿਤੇ ਠੀਕ ਹੋ ਜਾਂਦਾ।
ਇਹ ਪਾਣੀ ਦਾ ਰੰਗ ਕੋਕਾ ਕੋਲਾ ਦੇ ਕਲਰ ਦੇ ਬਰਾਬਰ ਹੈ। ਇੱਕ ਪਾਸੇ ਮੈਂ ਤੁਹਾਨੂੰ ਪਾਣੀ ਦਿਖਾਣਾ, ਆਹ ਬੁੱਢੇ ਦਰਿਆ ਦਾ ਪਾਣੀ ਹੈ, ਇਹਦੇ ਵਿੱਚ ਦੇਖੋ ਕੁਝ ਗੰਦਗੀ ਨੀਚੇ ਬੈਠ ਗਈ ਹੈ ਗਲਾਸ ਦੇ ਨੀਚੇ, ਠੀਕ ਹੈ, ਔਰ ਇੱਕ ਕੋਕਾ ਕੋਲਾ, ਦੋਨਾਂ ਦੇ ਵਿੱਚ ਅੰਤਰ ਕੋਈ ਨਹੀਂ ਹੈਗਾ। ਅਸੀਂ ਸਿਰਫ ਤੁਹਾਨੂੰ ਇੰਨੀ ਕੁ ਗੁਜ਼ਾਰਿਸ਼ ਕਰਦੇ ਹਾਂ ਵੀ ਸੰਤਾਂ ਦੇ ਚੋਲੇ ਨੂੰ ਦਾਗਦਾਰ ਨਾ ਕਰੋ।
ਵਰਲਡ ਦੀ ਟੀਮ ਇੱਥੇ ਸਰਵੇ ਕਰਕੇ ਗਈ ਆ। ਇੱਥੇ ਤੁਸੀਂ ਜਾ ਕੇ ਜਿਨ੍ਹਾਂ ਦੇ ਘਰ ਲਾਗੇ ਵਸਦੇ ਨੇ ਲੋਕੀ, ਸਵੇਰੇ ਡੀਐਸਆਰ ਦਾ ਦਸ ਰੁਪਏ ਦਾ ਕੈਪਸੂਲ ਖਾ ਕੇ ਕੈਂਸਰ ਦੇ ਮਰੀਜ਼ ਹੋਏ ਪਏ ਨੇ।
ਕਿਸੇ ਸਮੇਂ ਸੀ ਮੈਂ ਬੁੱਢਾ ਦਰਿਆ, ਸਾਫ ਸੁਥਰਾ ਬੁੱਢਾ ਦਰਿਆ, ਫਿਰ ਬਣ ਗਿਆ ਬੁੱਢਾ ਨਾਲਾ, ਹੁਣ ਕਹਾਉਣਾ ਕਾਲਾ ਗੰਦਾ ਨਾਲਾ। ਜੀ ਹਾਂ, ਇਸ ਵਕਤ ਮੌਜੂਦ ਆ Ludhiana ਵਿਖੇ ਹੈਬੋਵਾਲ ਪੁਲੀ ਦੇ ਕੋਲ, ਤੇ ਤਰਾਸਦੀ ਦੇਖੋ ਲੁਧਿਆਣੇ ਸ਼ਹਿਰ ਦੀ। ਕਿਸੇ ਸਮੇਂ ਲੁਧਿਆਣੇ ਸ਼ਹਿਰ ਦੀ ਇਹ ਸ਼ਾਨ ਸੀ ਬੁੱਢਾ ਦਰਿਆ, ਫਿਰ ਸਮਿਆਂ ਦੇ ਨਾਲ ਨਾਲ ਸਰਕਾਰਾਂ ਦੀ ਅਣਗਹਿਲੀ ਦੇ ਨਾਲ ਨਾਲ ਇਹ ਬੁੱਢਾ ਦਰਿਆ ਕਦੋਂ ਬੁੱਢਾ ਨਾਲਾ ਬਣ ਗਿਆ, ਕਦੋਂ ਕਾਲਾ ਨਾਲਾ ਬਣ ਗਿਆ ਤੇ ਕਦੋਂ zinc, manganese, arsenic, chromium, mercury ਵਰਗੇ ਜ਼ਹਿਰੀਲੇ ਕੈਮੀਕਲਾਂ ਨੂੰ ਆਪਣੇ ਵਿੱਚ ਸਮਾ ਗਿਆ। ਕਾਰਨ ਕੋਈ ਵੀ ਹੋਵੇ, ਰੀਜ਼ਨ ਕੋਈ ਵੀ ਹੋਵੇ, ਲੇਕਿਨ ਨੁਕਸਾਨ ਹੋਇਆ ਤਾਂ ਇਸ ਬੁੱਢੇ ਦਰਿਆ ਦਾ। ਕਿਸੇ ਸਮੇਂ ਕਹਿੰਦੇ ਆ ਲੋਕ ਇੱਥੋਂ ਦੀ ਪਾਣੀ ਭਰ ਭਰ ਪੀਂਦੇ ਸੀ, ਨਹਾਉਂਦੇ ਸੀ, ਘਰ ਵਿੱਚ ਡੋਮੈਸਟਿਕ ਹਾਊਸ ਹੋਲਡ 'ਚ ਵਰਤਦੇ ਸੀਗੇ, ਪਰ ਹੁਣ ਸ਼ਾਇਦ ਇਹਦੇ ਕੋਲ ਇੱਕ ਫੁੱਟ ਜਾ ਕੇ ਵੀ ਖੜਨਾ ਨਾ ਮਨਜ਼ੂਰ ਹੋ ਜਾਂਦਾ ਹੈ, ਕਿਉਂਕਿ ਗੰਦਗੀ, ਬਦਬੂ ਇੰਨੀ ਕੁ ਜ਼ਿਆਦਾ ਹੈ ਕਿ ਤੁਹਾਡੇ ਨੱਕ ਰਾਹੀਂ ਤੁਹਾਡੇ ਸਿਰ ਨੂੰ ਚੜ੍ਹਦੀ ਹੈ ਤੇ ਫਿਰ ਤੁਹਾਡੀ ਸਿਰਫ ਦੇਖ ਕੇ ਹੀ ਤਬੀਅਤ ਖਰਾਬ ਹੋ ਜਾਂਦੀ ਹੈ। ਲੇਕਿਨ ਇਸ ਬੁਰੇ ਹਾਲ ਦੇ ਵਿੱਚ ਵੀ ਕਈ ਵਾਰ ਸਿਆਸਤ ਆਪਣਾ ਰੰਗ ਦਿਖਾਣੋਂ ਨਹੀਂ ਹਟਦੀ। ਸਿਆਸੀ ਲੀਡਰ ਕਹਿੰਦੇ ਨੇ ਕਿ ਅਸੀਂ ਹੁਣ ਚੈੱਕ ਕਰ ਰਹੇ ਹਾਂ, ਸਾਡੀਆਂ ਸਮੇਂ ਦੀਆਂ, ਮੌਕੇ ਦੀਆਂ ਮੌਜੂਦਾ ਸਰਕਾਰਾਂ ਉਪਰਾਲੇ ਕਰ ਰਹੀਆਂ ਨੇ ਤੇ ਜਿਹੜਾ ਪਾਣੀ ਦਾ ਇੱਕ ਟੀ ਡੀ ਐਸ ਲੈਵਲ ਹੁੰਦਾ, ਉਹਨੂੰ ਅਸੀਂ ਮੈਯਰ ਕਰਦੇ ਹਾਂ। ਅੱਜ ਕੱਲ੍ਹ ਗੱਲਾਂ ਉੱਠ ਰਹੀਆਂ ਨੇ, ਤੁਹਾਨੂੰ ਦੱਸ ਦਿੰਦੇ ਹਾਂ ਕਿ ਡੇਢ ਸੌ ਤੱਕ ਦਾ ਟੀ ਡੀ ਐਸ ਵਾਲਾ ਪਾਣੀ ਹੈ, ਇਹ ਤਾਂ ਸ਼ਾਇਦ ਬਾਹਰਲੇ ਮੁਲਕਾਂ ਨੂੰ ਵੀ ਨਸੀਬ ਨਹੀਂ ਹੁੰਦਾ, ਉਹ ਇੰਨਾ ਕੁ ਐਕਸਲੈਂਟ ਹੁੰਦਾ। ਫਿਰ ਵਾਰੀ ਆਉਂਦੀ ਹੈ ਡੇਢ ਸੌ ਤੋਂ ਲੈ ਕੇ ਢਾਈ ਸੌ ਵਾਲੀ, ਜਿਹਨੂੰ ਗੁੱਡ ਕਿਹਾ ਜਾਂਦਾ। ਫਿਰ ਆਉਂਦੀ ਹੈ ਢਾਈ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਤੱਕ, ਜਿਹਨੂੰ ਫੇਰ ਠੀਕ ਠੀਕ ਕਿਹਾ ਜਾਂਦਾ ਹੈ। ਤੇ ਫਿਰ ਆਉਂਦੀ ਹੈ ਸਾਢੇ ਤਿੰਨ ਸੌ ਤੋਂ ਚਾਰ ਸੌ ਤੋਂ ਬਾਅਦ ਜਿਹੜਾ ਟੀ ਡੀ ਐਸ ਹੈ, ਜਿਹੜਾ ਪਾਣੀ ਸਿਹਤ ਲਈ ਚੰਗਾ ਨਹੀਂ ਹੁੰਦਾ। ਪਰ ਅੱਜ ਇਸ ਬੁੱਢੇ ਦਰਿਆ ਕੋਲ ਖੜੇ ਆ, ਗੰਦੇ ਨਾਲੇ ਕੋਲ ਖੜੇ ਆ, ਜੋ ਆਪਾਂ ਕਹਿੰਦੇ ਆ, ਤੇ ਇਹਦਾ ਟੀ ਡੀ ਐਸ ਦੋ ਸੌ, ਤਿੰਨ ਸੌ, ਚਾਰ ਸੌ ਨਹੀਂ, ਹਜ਼ਾਰਾਂ ਤੋਂ ਪਾਰ ਹੋਇਆ ਪਿਆ। ਵਧੇਰੀ ਗੱਲਬਾਤ ਕਰਦੇ ਆ, ਕੋਲ ਮੌਜੂਦ ਨੇ ਸਮਾਜ ਸੇਵੀ ਸੇਵਾਦਾਰ, ਆਪਣਾ ਆਪਣਾ ਫਰਜ਼ ਨਿਭਾ ਰਹੇ Ludhiana ਵਾਸੀ ਕਪਿਸ਼ ਬਾਂਸਲ। ਬਾਈ ਜੀ, ਮਨ ਦੁਖਦਾ, ਰੋਣਾ ਆਉਂਦਾ ਦੇਖ ਕੇ ਹਾਲਾਤ?
ਦੇਖੋ, ਸਾਡੇ ਨਾ ਬਾਪ ਦਾਦੇ ਦੱਸਿਆ ਕਰਦੇ ਸੀ, ਮੇਰੇ ਪਿਤਾ ਜੀ ਅਕਸਰ ਮੈਨੂੰ ਅੱਜ ਵੀ ਦੱਸਦੇ ਆ ਗੱਲਾਂ ਦੇ ਵਿੱਚ ਕਿ ਇੱਕ ਵਕਤ ਸੀਗਾ ਜਿਹੜਾ ਧੋਬੀ ਘਾਟ ਤੇ ਬੁੱਢੇ ਦਰਿਆ ਦਾ ਪਾਣੀ ਦੀ ਵਰਤੋਂ ਕਰਕੇ ਤੇ ਇੱਥੇ ਧੋਬੀ ਜਿਹੜੇ ਕੱਪੜੇ ਧੋਂਦੇ ਹੁੰਦੇ ਸੀਗੇ ਤੇ ਪਾਣੀ ਇਹਦਾ ਮਤਲਬ ਇਹ ਸਾਫ਼ ਸੀ। ਉਹਨਾਂ ਦੀ ਅੱਖਾਂ ਦੱਸਦੀਆਂ, ਜਦੋਂ ਇਸ ਬਾਰੇ ਗੱਲ ਕਰਦੇ ਆ ਤੇ ਉਹ ਅੱਖਾਂ ਭਰ ਲੈਂਦੇ ਆ। ਉਹ ਕਹਿੰਦੇ ਜਦੋਂ ਮੈਂ ਲੁਧਿਆਣੇ ਸ਼ਹਿਰ ਆਇਆ ਤਾਂ ਮੈਨੂੰ ਲੁਧਿਆਣੇ ਸ਼ਹਿਰ ਦੇ ਅੰਦਰ ਸ਼ਹਿਰ ਦੇ ਵਿੱਚੋਂ ਵਿੱਚ ਨਿਕਲਦਾ ਇੱਕ ਬੁੱਢਾ ਦਰਿਆ, ਜਿਸ ਦਾ ਪਾਣੀ ਉਸ ਸਮੇਂ ਪੀਣ ਯੋਗ ਸੀ, ਲੋਕ ਇੱਥੇ ਨਹਾਇਆ ਕਰਦੇ ਸੀ, ਲੋਕ ਇੱਥੇ ਕੱਪੜੇ ਧੋਇਆ ਕਰਦੇ ਸੀ। ਵੀ ਮੈਂ ਦੇਖਿਆ ਵੀ ਲੁਧਿਆਣੇ ਦੀ ਇਹ ਜਾਨ ਹੈ। ਇਸ ਜਾਨ ਨੂੰ ਦੇਖ ਕੇ ਕਹਿੰਦੇ ਮੇਰਾ ਮਨ ਕੀਤਾ ਵੀ ਮੈਂ ਲੁਧਿਆਣੇ ਦੇ ਵਿੱਚ ਆ ਕੇ ਬਸ ਜਾਵਾਂ, ਤੇ ਉਹਨਾਂ ਨੇ ਕੀਤਾ, ਉਹ ਬਸੇ। ਔਰ ਜਿੱਦਾਂ ਅਸੀਂ ਕਹਿ ਦਿੰਦੇ ਆ ਵੀ ਸਮੁੰਦਰ ਦੇ ਕਿਨਾਰੇ ਦਾ ਘਰ ਹੋਵੇ ਤੇ ਖੁੱਲਾ ਪਾਰਕ ਹੋਵੇ ਤੇ ਆਲੀਸ਼ਾਨ ਉੱਥੇ ਫੈਸਿਲਿਟੀਆਂ ਹੋਣ, ਉਹਨਾਂ ਨੇ ਵੀ ਆਪਣੀ ਇਹੋ ਜਿਹੀ ਕੋਈ ਤਮੰਨਾ ਰੱਖਦੇ ਹੋਏ ਵੀ ਬੁੱਢੇ ਦਰਿਆ ਦੇ ਨਜ਼ਦੀਕ ਵੀ ਘਰ ਲਿਆ, ਵੀ ਸ਼ਹਿਰ ਦੀ ਜਾਨ ਬੁੱਢਾ ਦਰਿਆ, ਉਹਦੇ ਨਜ਼ਦੀਕ ਮੇਰਾ ਘਰ ਹੋਵੇ। ਪਰ ਉਹਨਾਂ ਨੂੰ ਕੀ ਪਤਾ ਸੀ ਵੀ ਉਹਨਾਂ ਦਾ ਜਿਹੜਾ ਸੁਪਨਾ ਹੈ ਉਹ ਬੜੀ ਜਲਦੀ ਛੋਟੇ ਸਮੇਂ ਦੇ ਵਿੱਚ ਹੀ ਚੂਰ-ਚੂਰ ਹੋਣ ਵਾਲਾ। ਉਹ ਬੁੱਢਾ ਦਰਿਆ ਉਹ ਅੱਜ ਬੁੱਢੇ ਨਾਲੇ ਦਾ ਉਹਨੇ ਰੂਪ ਲੈ ਲਿਆ। ਅੱਜ ਉਹਨਾਂ ਨੂੰ ਆਪਣੇ ਡਿਸੀਜਨਾਂ ਦੇ ਉੱਤੇ ਬੜਾ ਹੀ ਅਫਸੋਸ ਹੁੰਦਾ ਕਿ ਵੀ ਮੇਰਾ Ludhiana ਸ਼ਹਿਰ, ਵੀ ਲੁਧਿਆਣੇ ਸ਼ਹਿਰ ਦੀ ਜਾਨ ਉਹ ਕਿੱਥੇ ਦੀ ਕਿੱਥੇ ਪਹੁੰਚ ਗਈ ਵੀ ਉਹਦਾ ਸਤਰ ਇੰਨੇ ਤੋਂ ਇੰਨਾ ਕੁ ਰਹਿ ਗਿਆ। ਤੇ ਜਿਹੜੀ ਬੜੀ ਮੰਦਭਾਗੀ ਜਿਹੜੀ ਗੱਲ ਹੈ, ਇਹ ਸਾਡੇ Ludhiana ਸ਼ਹਿਰ ਵਾਸੀਆਂ ਵਾਸਤੇ ਆ। ਬੀਤੇ ਦਿਨ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਵੀ ਸੰਤ ਸੀਚੇਵਾਲ, ਦੇਖੋ ਸੰਤਾਂ ਦਾ ਜਿਹੜਾ ਨਾਮ ਹੈ ਨਾ, ਇੱਕ ਤੁਸੀਂ ਕਿਸੇ ਪਾਪੀ ਸ਼ਬਦ ਦੇ ਮੂਹਰੇ ਵੀ ਜੇ ਸੰਤ ਲਾ ਦਿਓ ਨਾ, ਤੇ ਉਹਦੀ ਦੀ ਗਿਣਤੀ ਮਹਾਂਪੁਰਖਾਂ ਦੇ ਵਿੱਚ ਹੋ ਜਾਂਦੀ ਹੈ। ਤੇ ਸੰਤਾਂ ਦੇ ਮੂੰਹੋਂ ਰਾਜਨੀਤੀ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ। ਸੰਤ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਬੀਤੇ ਦਿਨ ਵੀ ਇੱਕ ਸੌ ਅਠਾਸੀ ਜਿਹੜਾ ਟੀ ਡੀ ਐਸ ਹੈਗਾ, ਤੁਸੀਂ ਦੱਸਿਆ ਵੀ ਟਰੀਟਮੈਂਟ ਪਲਾਂਟ ਚੋਂ ਇੱਕ ਸੌ ਅਠਾਸੀ ਪਾਣੀ ਦਾ ਟੀ ਡੀ ਐਸ ਆਇਆ ਵੀ ਇਹ ਪਾਣੀ ਪੀਣ ਯੋਗ ਹੈ, ਪਰ ਇੱਕ ਸੌ ਅਠਾਸੀ ਟੀ ਡੀ ਐਸ ਵਾਲਾ ਪਾਣੀ ਜੇ ਪੀਣ ਯੋਗ ਹੈ ਤੇ ਮੈਂ ਤੁਹਾਨੂੰ ਪਹਿਲਾਂ ਮੇਰਾ ਸਵਾਲ ਇਹ ਹੈ ਵੀ ਤੁਸੀਂ ਉਹ ਪਾਣੀ ਬੁੱਢੇ ਦਰਿਆ ਦੇ ਅੰਦਰ ਦੁਬਾਰਾ ਕਿਉਂ ਛੱਡਿਆ? ਦੂਜਾ ਮੇਰਾ ਸਵਾਲ ਇਹ ਹੈ ਵੀ ਜੇ ਉਹ ਪਾਣੀ ਪੀਣ ਯੋਗ ਸੀ, ਤੁਸੀਂ ਭਰ ਤਾਂ ਲਿਆ ਏ, ਪਰ ਉਹਨੂੰ ਦੋ ਸਿਪ ਉਹਦੀ ਪੀ ਕੇ ਵੀ ਦਿਖਾ ਦਿੰਦੇ। ਜਿਹੜੇ ਐਮ ਐਲ ਏ ਸਾਹਿਬ, ਮੈਂ ਬਦਕੋਈ ਨਹੀਂ ਕਰਦਾ ਕਿਸੇ ਪੋਲੀਟੀਕਲ ਪਾਰਟੀ ਦੀ, ਪਰ ਮੈਂ ਇੱਕ ਗੱਲ ਕਹਿਣਾ ਵੀ ਐਮ ਐਲ ਏ ਸਾਹਿਬ ਨੂੰ ਤੁਸੀਂ ਉੱਥੇ ਲਿਜਾ ਕੇ ਜਾਂ ਦਿਖਾ ਕੇ ਜਾਂ ਉਹਨਾਂ ਦੇ ਨਾਲ ਵੀਡੀਓ ਪਾ ਕੇ ਤੁਸੀਂ ਕੀ ਇਹ ਦਿਖਾਣਾ ਚਾਹੁੰਦੇ ਹੋ ਕਿ ਵੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਵੀ ਉਹਦੀ ਦੇਣ ਹੈ ਵੀ ਇਹਦਾ ਪਾਣੀ ਪੀਣ ਲਾਇਕ ਹੋ ਗਿਆ? ਤੁਸੀਂ ਨਿਗਾਹ ਮਾਰੋ, ਇਹਦੇ ਵਿੱਚ ਇਹ ਪਾਣੀ ਦਾ ਰੰਗ ਕੋਕਾ ਕੋਲਾ ਦੇ ਕਲਰ ਦੇ ਬਰਾਬਰ ਹੈ। ਇੱਕ ਪਾਸੇ ਮੈਂ ਤੁਹਾਨੂੰ ਪਾਣੀ ਦਿਖਾਣਾ, ਆਹ ਬੁੱਢੇ ਦਰਿਆ ਦਾ ਪਾਣੀ ਹੈ, ਇਹਦੇ ਵਿੱਚ ਦੇਖੋ ਕੁਝ ਗੰਦਗੀ ਨੀਚੇ ਬੈਠ ਗਈ ਹੈ ਗਲਾਸ ਦੇ ਨੀਚੇ, ਠੀਕ ਹੈ, ਔਰ ਇੱਕ ਕੋਕਾ ਕੋਲਾ, ਦੋਨਾਂ ਦੇ ਵਿੱਚ ਅੰਤਰ ਕੋਈ ਨਹੀਂ ਹੈਗਾ। ਅਸੀਂ ਸਿਰਫ ਤੁਹਾਨੂੰ ਇੰਨੀ ਕੁ ਗੁਜ਼ਾਰਿਸ਼ ਕਰਦੇ ਹਾਂ ਵੀ ਸੰਤਾਂ ਦੇ ਚੋਲੇ ਨੂੰ ਦਾਗਦਾਰ ਨਾ ਕਰੋ। ਰਾਜਨੀਤਿਕ ਫਾਇਦੇ ਲੈਣ ਵਾਸਤੇ, ਰਾਜਨੀਤਿਕ ਪਾਰਟੀਆਂ ਨੂੰ ਫਾਇਦੇ ਦੇਣ ਵਾਸਤੇ ਵੀ ਤੁਸੀਂ ਪੰਜਾਬ ਦੀ ਧਰਤੀ, ਜਿਹੜੀ ਧਰਤੀ ਗੁਰੂਆਂ ਪੀਰਾਂ ਫਕੀਰਾਂ ਦੀ ਪੈਗੰਬਰਾਂ ਦੀ ਜਿਹੜੀ ਧਰਤੀ ਮੰਨੀ ਗਈ ਹੈ, ਤੇ ਜਿੱਥੇ ਵੀ ਲੋਕ ਆਪਦੇ ਘਰ ਰੋਟੀ ਪੱਕੀ ਹੋਵੇ ਨਾ ਹੋਵੇ, ਪਰ ਜੇ ਬਾਹਰ ਗਲੀ 'ਚ ਸੰਤ ਆ ਗਿਆ ਤੇ ਇੱਕ ਰੋਟੀ ਜਿਹੜੀ ਉਹਨੇ ਆਪਦੇ ਖਾਣ ਵਾਸਤੇ ਰੱਖੀ ਹੈ ਉਹ ਸੰਤਾਂ ਦੇ ਝੋਲੇ 'ਚ ਪਾਉਣ ਦੀ ਹਿੰਮਤ ਰੱਖਦੇ ਆ। ਵੀ ਉਹਨਾਂ ਦੀ ਆਸਥਾ ਦੇ ਨਾਲ ਖਿਲਵਾੜ ਨਾ ਕਰੋ ਤੇ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਬੁੱਢੇ ਦਰਿਆ ਦੇ ਉੱਪਰ ਰਾਜਨੀਤੀ ਨੂੰ ਖੇਲਣਾ ਬੰਦ ਕਰ ਦਿਓ। ਮੇਰੀ ਤੁਹਾਡੇ ਨਾਲ ਸਿਰਫ ਇੰਨੀ ਕੁ ਗੁਜ਼ਾਰਿਸ਼ ਹੈ। ਹੋਰ ਵੀ ਜਿਹੜੇ ਵੱਡੇ ਖੁਲਾਸੇ ਆ ਉਸੇ ਵਕਤ ਪੈਂਦੇ ਕਰਾਂਗੇ, ਪਰ ਤੁਸੀਂ ਇਹ ਨਾ ਸਮਝਿਓ ਕਿ ਪੰਜਾਬ ਦੇ ਲੁਧਿਆਣੇ ਸ਼ਹਿਰ ਦੇ ਭੋਲੇ ਭਾਲੇ ਲੋਕ ਵੀ ਚੁੱਪ ਕਰਕੇ ਬੈਠ ਜਾਣਗੇ।
ਇਹਨਾਂ ਦਾ ਸਬਰ ਦਾ ਇਮਤਿਹਾਨ ਨਾ ਲਓ। ਇੱਕ ਦਿਨ ਐਸਾ ਆਉਣਾ ਕਿ ਵੀ ਪੰਜਾਬ ਦੀ ਜਨਤਾ ਨੇ, ਲੁਧਿਆਣੇ ਸ਼ਹਿਰ ਦੀ ਜਨਤਾ ਨੇ ਆ ਬੁੱਢਾ ਦਰਿਆ ਜਿਹੜਾ ਤੁਸੀਂ ਰਾਜਨੀਤਿਕ ਮੰਚ ਬਣਾ ਲਿਆ, ਇਹਨੂੰ ਲੈ ਕੇ ਤੁਹਾਡੇ ਘਰਾਂ ਦੇ ਦਰਵਾਜ਼ੇ ਜਿਹੜੇ ਤੋੜਨੇ ਸ਼ੁਰੂ ਕਰ ਦੇਣ। ਬਸ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿ ਰਿਹਾ ਵੀ ਬੁੱਢੇ ਦਰਿਆ ਨੂੰ ਲੈ ਕੇ ਰਾਜਨੀਤੀ ਕਰਨੀ ਬੰਦ ਕਰ ਦਿਓ।
ਠੀਕ ਹੈ ਜੀ, ਫੜੋ। ਸੋ ਨਾਲ ਗੁਰਪ੍ਰੀਤ ਸਿੰਘ ਸਾਲੀ ਜੀ ਮੌਜੂਦ ਨੇ। ਸਾਲੀ ਸਾਹਿਬ, ਆਹ ਤਾਂ ਹੋ ਗਿਆ ਜੀ ਕੋਕ, ਕਾਰਬੋਨੇਟਡ ਵਾਟਰ ਕਿਹਾ ਜਾਂਦਾ ਹੈ। ਇਹ ਚ ਕਹਿੰਦੇ ਆ ਜ਼ਿੰਕ, ਮਰਕਰੀ, ਆਰਸੈਨਿਕ, ਕ੍ਰੋਮੀਅਮ, ਮੈਂਗਨੀਜ਼, ਕਹਿੰਦੇ ਗਿਆਰਾਂ ਬਾਰਾਂ ਤਰ੍ਹਾਂ ਦੇ ਜ਼ਹਿਰੀਲੇ ਕੈਮੀਕਲ ਨੇ। ਤੇ ਗੱਲਾਂ ਤੁਸੀਂ ਕਰ ਰਹੇ ਹੋ ਵੀ ਕੋਈ ਕਹਿ ਕੇ ਗਿਆ ਵੀ ਦੋ ਸੌ ਟੀ ਡੀ ਐਸ, ਜਨਾਬ ਇਹਦਾ ਤਾਂ ਹਜ਼ਾਰ ਟੱਪੀ ਜਾਂਦਾ ਹੈ।
ਮਹਾਰਾਜ, ਇਹ ਸਾਡੀ ਪੰਜਾਬ ਦੀ ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ ਵੀ ਪੰਜ ਦਰਿਆਵਾਂ ਦੀ ਧਰਤੀ ਜਿਹਦਾ ਪਾਣੀ ਸਭ ਤੋਂ ਪਵਿੱਤਰ ਮੰਨਿਆ ਜਾਂਦਾ, ਤੇ ਅੱਜ ਆ ਔਰ ਭਗਵਾਂ ਕੱਪੜਾ ਪਾ ਕੇ ਸੰਤ, ਸਾਡੇ ਸੰਤ ਦਾ ਸ਼ਬਦ ਬਹੁਤ ਪਵਿੱਤਰ ਮੰਨਿਆ ਜਾਂਦਾ, ਔਰ ਉਹ ਉਹ ਕਹਿ ਰਹੇ ਨੇ ਵੀ ਪਾਣੀ ਪੀਣ ਯੋਗ ਆ। ਜੇ ਪਾਣੀ ਪੀਣ ਯੋਗ ਆ ਤੇ ਸੰਤ ਸਾਹਿਬ ਤੁਸੀਂ ਪੀ ਕੇ ਕਿਉਂ ਨਹੀਂ ਦਿਖਾਇਆ? ਉਹਨਾਂ ਦੇ ਨਾਲ ਨੁਮਾਇੰਦੇ ਖੜੇ ਨੇ ਐਮਐਲਏ ਸਾਹਿਬ, ਤੇ ਐਮਐਲਏ ਸਾਹਿਬ ਨੂੰ ਦੋ ਘੁੱਟ ਪਿਆ ਦਿੰਦੇ, ਕੀ ਪਤਾ ਉਹਨਾਂ ਦਾ ਗਲਾ ਗੋਲਾ ਜਿਹੜੀ ਖੰਘ ਖੁੰਘ ਚੱਲਦੀ, ਕਰੋਨਾ ਚੱਲਦਾ, ਕਿਤੇ ਠੀਕ ਹੋ ਜਾਂਦਾ। ਦੇਖੋ, ਜਨਤਾ ਨੂੰ ਮੂਰਖ ਬਣਾਉਂਦੇ ਨੇ, ਹੋਰ ਗੱਲ ਕੋਈ ਨਹੀਂ। ਪਹਿਲਾਂ ਇਹਨਾਂ ਨੇ ਪੀਲਾ ਰੰਗ ਇਹਨਾਂ ਨੇ ਬਦਨਾਮ ਕੀਤਾ, ਇਨਕਲਾਬੀ ਸੋਚ ਐ ਸਾਡੀ ਸੋਚ ਹੈ ਨਾ ਜੀ। ਹੁਣ ਮੈਨੂੰ ਦੱਸੋ ਵੀ ਭਗਤ ਸਿੰਘ ਇਹ ਕਹਿੰਦਾ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਵੀ ਬੱਚੇ ਚਿੱਟੇ ਦੇ ਨਾਲ ਮਰਨਗੇ। ਭਗਤ ਸਿੰਘ ਦੀ ਇਹ ਸੋਚ ਕਹਿੰਦੀ ਸੀ ਵੀ ਜਿਹੜਾ ਨਸ਼ੇ ਛਡਾਊਗਾ ਉਹਨੂੰ ਆਪਾਂ ਜੇਲ੍ਹਾਂ 'ਚ ਬੰਦ ਕਰਾਂਗੇ, ਜਿਹੜਾ ਚਿੱਟੇ ਦੇ ਕੈਪਸੂਲ ਫੜਾਊਗਾ ਉਹਨੂੰ ਅਸੀਂ ਜੇਲ੍ਹਾਂ 'ਚ ਬੰਦ ਕਰਾਂਗੇ, ਉਹਨਾਂ ਦੇ ਮਾਂ ਪਿਓ ਨੂੰ ਤੰਗ ਕਰਾਂਗੇ। ਸੋ ਇਹ ਭਗਤ ਸਿੰਘ ਦੀ ਸੋਚ ਜੇ ਉੱਥੇ ਸਹੁੰ ਚੱਕ ਕੇ ਜੇ ਉੱਥੇ ਸਹੁੰ ਚੱਕ ਕੇ ਭਗਤ ਸਿੰਘ ਦੀ ਸੋਚ ਬਣਦੀ ਹੁੰਦੀ ਨਾ, ਤੇ ਸਾਰੇ ਜਾਣੇ ਉੱਥੇ ਪਹੁੰਚ ਜਾਣੇ ਸੀਗੇ। ਇਹਨਾਂ ਦੀ ਕਹਿਣੀ ਤੇ ਕਰਨੀ 'ਚ ਫਰਕ ਆ। ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਭਗਵੰਤ ਮਾਨ ਸਾਹਿਬ, ਤੁਸੀਂ ਪੀਲੀ ਜਿਹੜੀ ਪੱਗ ਬੰਨੀ ਆ, ਤੁਸੀਂ ਇਨਕਲਾਬੀ ਨਹੀਂਗੇ, ਤੁਸੀਂ ਇੱਕ ਪੀਲਾ ਭੂੰਡ ਬਣ ਚੁੱਕੇ ਜੋ। ਜਿਹੜਾ ਭੂੰਡ ਦੀ ਖਾਸੀਅਤ ਇਹ ਹੁੰਦੀ ਆ ਵੀ ਜਿਹਦੇ ਘਰ 'ਚ ਉਹ ਛੱਤਾ ਪਾਉਂਦਾ ਨਾ ਤੇ ਉਹਨੂੰ ਹੀ ਲੜਦਾ। ਭਗਵੰਤ ਮਾਨ ਸਾਹਿਬ, ਤੁਸੀਂ ਵੀ ਉਹ ਪੀਲੇ ਭੂੰਡ ਬਣ ਚੁੱਕੇ ਜੋ ਜਿਹੜੇ ਪੰਜਾਬੀਆਂ ਨੂੰ ਹੀ ਲੜ ਰਹੇ ਹੋ, ਹੋਰ ਕਿਤੇ ਨਹੀਂ ਲੜ ਰਹੇ ਤੁਸੀਂ। ਆਹ ਮੁੱਦੇ ਨਹੀਂ ਸਾਡੇ, ਆ ਦੇਖੋ ਪਾਣੀ
ਸਭ ਤੋਂ ਵੱਡੇ ਤਾਂ ਬੇਸਿਕ ਮੁੱਦਾ ਜੀ, ਇਹਦੇ ਬਗੈਰ ਤਾਂ ਜ਼ਿੰਦਗੀ ਨਹੀਂ ਚੱਲ ਸਕਦੀ।
ਦੇਖੋ, ਇੱਥੇ ਭਗਵੰਤ ਮਾਨ ਸਾਹਿਬ ਆਏ ਸੀਗੇ, ਕਹਿੰਦੇ ਛੇ ਮਹੀਨਿਆਂ 'ਚ ਪਾਣੀ ਇਹ ਪੀਣ ਯੋਗ ਬਣਾਵਾਂਗੇ। ਠੀਕ ਹੈ ਜੀ, ਹੁਣ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਵਿਹਲੇ ਹੋ ਗਏ, ਸਾਰੇ ਕੰਮ ਕਾਰ ਤੁਹਾਡੇ ਛੱਡੇ ਗਏ, ਕਿਉਂਕਿ ਕਿਸਾਨੀ ਮੁੱਦੇ ਦੇ ਵਿੱਚ ਸਾਰੇ ਤੁਸੀਂ ਮੁੱਦਿਆਂ ਨੂੰ ਆਪਣੀ ਜਿਹੜੀ ਫੇਲੀਅਰ ਸਰਕਾਰ ਸੀ ਉਹਨੂੰ ਦੱਬ ਕੇ ਬਸ ਕਿਸਾਨੀ ਰੱਖਿਆ ਹੋਇਆ। ਜਦੋਂ ਕਿ ਆਹ ਜਿਹੜੇ ਕੈਂਸਰ ਆ, ਵਰਲਡ ਦੀ ਟੀਮ ਇੱਥੇ ਸਰਵੇ ਕਰਕੇ ਗਈ ਆ। ਇੱਥੇ ਤੁਸੀਂ ਜਾ ਕੇ ਜਿਨ੍ਹਾਂ ਦੇ ਘਰ ਲਾਗੇ ਵਸਦੇ ਨੇ ਲੋਕੀ, ਸਵੇਰੇ ਡੀਐਸਆਰ ਦਾ ਦਸ ਰੁਪਏ ਦਾ ਕੈਪਸੂਲ ਖਾ ਕੇ ਕੈਂਸਰ ਦੇ ਮਰੀਜ਼ ਹੋਏ ਪਏ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਬੀਕਾਨੇਰ ਤੋਂ ਕੈਂਸਰ ਦੀ ਟ੍ਰੇਨ ਚੱਲਦੀ ਸੀ ਨਾ, ਇਹ ਹੈਬੋਵਾਲ ਤੋਂ ਲੁਧਿਆਣੇ ਤੋਂ ਕੈਂਸਰ ਦੀ ਟ੍ਰੇਨ ਟ੍ਰੇਨ ਚੱਲਿਆ ਕਰੂਗੀ ਪੀਜੀਆਈ ਨੂੰ। ਕਿਉਂ ਇੱਥੇ ਹੈ ਕੋਈ ਨਹੀਂ। ਹੁਣ ਮੈਂ ਭਗਵੰਤ ਮਾਨ ਸਾਹਿਬ ਤੁਹਾਨੂੰ ਇਹ ਫੇਰ ਦੱਸਣਾ ਚਾਹੁੰਦਾ ਵੀ ਮੈਂ ਤੁਹਾਨੂੰ ਪੀਲਾ ਭੂੰਡ ਕਿਉਂ ਕਿਹਾ। ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਇਸ ਟਾਈਮ ਤੁਸੀਂ ਕਹਿ ਰਹੇ ਹੋ ਨਾ ਵੀ ਨਸ਼ਾ ਬੰਦ ਕਰਤਾ, ਤੁਹਾਡਾ ਬਾਨਵੇਂ ਦੇ ਬਾਨਵੇਂ ਐਮਐਲਏ ਇੱਕ ਇੱਕ ਪੱਟ ਤੇ ਥਾਪੀ ਮਾਰ ਕੇ ਕਹਿ ਦੇ ਵੀ ਮੇਰੇ ਹਲਕੇ 'ਚ ਨਸ਼ਾ ਨਹੀਂ ਵਿਕਦਾ। ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ ਆਪ ਸ਼ਰਾਬ ਦੇ ਨਾਲ ਚੱਲਦੀ ਆ। ਸੋ ਇਹ ਕਹਿਣੀ ਕਰਨੀ 'ਚ ਫਰਕ ਆ। ਭਗਵੰਤ ਮਾਨ ਸਾਹਿਬ, ਅੱਜ ਵੀ ਮਹਿਲਾਵਾਂ ਤੁਹਾਨੂੰ ਉਡੀਕ ਰਹੀਆਂ ਨੇ, ਜਿਹੜੇ ਕਹਿ ਰਹੇ ਸੀ ਹਜ਼ਾਰ ਰੁਪਈਆ ਤੁਹਾਨੂੰ ਦੇਣਾ, ਪੱਚੀ ਸੌ ਰੁਪਈਆ ਬੁਢਾਪਾ ਪੈਨਸ਼ਨ ਦੇਣਾ, ਇਕਵੰਜਾ ਸੌ ਰੁਪਈਆ ਸਗਮ ਸਕੀਮ ਦੇਣੀ ਆ। ਮੁੱਦੇ ਤੇ ਦੱਸੋ, ਮੁੱਦੇ ਮੁੱਦੇ ਕਿਹੜਾ ਤੁਸੀਂ ਹੱਲ ਕੀਤਾ? ਸਿਰਫ ਇੱਕ ਟਵੀਟ ਕਰਨ ਦੇ ਨਾਲ ਕੁਝ ਨਹੀਂ ਹੁੰਦਾ। ਤੁਸੀਂ ਮੈਨੂੰ ਦੱਸੋ ਕਿੰਨੇ ਸਰਕਾਰੀ ਰੱਖੇ ਨੇ? ਸਰਕਾਰੀ ਨੌਕਰੀ ਮਿਲੀ ਆ, ਮੈਂ ਨਹੀਂ ਕਹਿੰਦਾ ਨਹੀਂ ਮਿਲੀ। ਮੈਨੂੰ ਦੱਸੋ ਰਾਜਸਥਾਨ ਦੇ, ਹਰਿਆਣੇ ਦੇ, ਹਿਮਾਚਲ ਦੇ ਆ ਕੇ ਪੰਜਾਬ 'ਚ ਨੌਕਰੀਆਂ ਕਰਨਗੇ ਤੇ ਪੰਜਾਬ ਵਾਲੇ ਕਿੱਥੇ ਜਾਣਗੇ?
ਜਦ ਕਿ ਪਹਿਲ ਚਾਹੀਦੀ ਪੰਜਾਬ ਵਾਲਿਆਂ ਨੂੰ।
ਦੇਖੋ, ਪੰਜਾਬ ਦੇ ਵਿੱਚ ਭਗਵੰਤ ਮਾਨ ਸਾਹਿਬ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਇਸ ਟਾਈਮ ਆਈਲੈਟ ਸੈਂਟਰ ਖੋਲ੍ਹ ਚੁੱਕੇ ਆ। ਆਪਦੇ ਜਵਾਕ ਤੇ ਭਗਵੰਤ ਮਾਨ ਸਾਹਿਬ ਦੇ ਬਾਹਰ ਪੜ੍ਹ ਰਹੇ ਨੇ, ਠੀਕ ਹੈ ਜੀ, ਅਮਰੀਕਾ ਬੈਠੇ ਨੇ ਤੇ ਸੰਦੇਸ਼ ਦੇ ਰਹੇ ਨੇ ਵੀ ਇੱਥੇ ਅੰਗਰੇਜ਼ ਆਉਣਗੇ।
ਬੈਠੇ ਅਮਰੀਕਾ
ਅੰਗਰੇਜ਼ ਮੈਨੂੰ ਆ ਕਾਲਾ ਸਾਗਰ ਦੇਖਣ ਆਉਣਗੇ ਤੁਹਾਡਾ, ਜਿਹੜਾ ਆ ਕਾਲਾ ਸਾਗਰ ਬਣਾ ਦਿੱਤਾ। ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਵੀ ਜਦੋਂ ਲੁਧਿਆਣੇ ਆਏ, ਇੱਥੇ ਇੱਕ ਨੀਂਹ ਪੱਥਰ ਰੱਖ ਦਿਓ ਵੀ ਬੁੱਢੇ ਨਾਲੇ ਦਾ ਨਾਮ ਅਸੀਂ ਅੱਜ ਤੋਂ ਬਾਅਦ ਕਾਲਾ ਸਾਗਰ ਰੱਖਾਂਗੇ।
ਸੋ ਦਰਸ਼ਕੋ, ਬਹੁਤ ਵੱਡੀ ਗੱਲ ਹੈ। ਕਹਿੰਦੇ ਆ ਬੋਲਦੇ ਬੋਲਦੇ ਕਈ ਵਾਰ ਬੰਦੇ ਦਾ ਦਿਲ ਉਦਾਸ ਹੋ ਜਾਂਦਾ ਹੈ। ਉਹੀ ਭਾਵ ਅੱਜ ਆ ਦੋਨੋਂ ਬਾਈਆਂ ਕੋਲੋਂ ਦੇਖਣ ਨੂੰ ਮਿਲ ਰਹੇ ਹੈ। ਉਹਨਾਂ ਦੀ ਜ਼ਬਾਨ ਰੁਕ ਰਹੀ ਸੀਗੀ ਬੋਲਦੇ ਬੋਲਦੇ ਆ, ਕਿਉਂਕਿ ਬੁੱਢੇ ਦਰਿਆ ਮੁੜ ਕੇ ਬੁੱਢਾ ਨਾਲਾ, ਗੰਦਾ ਨਾਲਾ, ਕਾਲਾ ਨਾਲਾ ਤੇ ਹੁਣ ਕਾਲਾ ਸਾਗਰ ਬਣਦਾ ਜਾ ਰਿਹਾ ਹੈ। ਤੇ ਉਡੀਕ ਹੋ ਰਹੀ ਹੈ ਉਸ ਸਮੇਂ ਦੀ, ਉਸ ਵੇਲੇ ਦੀ, ਜਦੋਂ ਇਹ ਮੁੜ ਦੁਬਾਰਾ ਨਾਲਾ ਦਰਿਆ ਬਣੂਗਾ ਤੇ ਫਿਰ ਕਾਲੇ ਤੋਂ ਮੁੜ ਸਾਫ਼ ਹੋਊਗਾ। ਸੋ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਸ ਵਕਤ ਬੁਰਾ ਹਾਲ ਹੈ ਇਸ ਬੁੱਢੇ ਦਰਿਆ ਦਾ। ਸਰਕਾਰਾਂ ਵੱਡੇ ਵੱਡੇ ਦਾਅਵੇ ਕਰ ਰਹੀਆਂ ਨੇ, ਵਾਅਦੇ ਕਰਦੀਆਂ ਨੇ ਕਿ ਐਨੇ ਮਹੀਨਿਆਂ 'ਚ ਇਹ ਠੀਕ ਹੋ ਜੂ, ਉਹ ਠੀਕ ਹੋ ਜੂ, ਪਰ ਕਿਤੇ ਨਾ ਕਿਤੇ ਕੁਝ ਵੀ ਫਿਲਹਾਲ ਠੀਕ ਹੁੰਦਾ ਨਜ਼ਰ ਨਹੀਂ ਆ ਰਿਹਾ। ਤੇ ਕਿਤੇ ਨਾ ਕਿਤੇ ਲੋਕਾਂ ਦੀ, ਆਮ ਇਨਸਾਨ ਦੀ ਜ਼ਿੰਦਗੀ ਨਾਲ ਜੋ ਖਿਲਵਾੜ ਹੈ ਇਸ ਦਰਿਆ ਦੇ ਇਸ ਵਕਤ ਗੰਦੇ ਪਾਣੀ ਨਾਲ ਹੋ ਰਿਹਾ, ਜਿਹੜਾ ਕਿ ਪਾਣੀ ਜ਼ਿੰਦਗੀਆਂ ਬਖਸ਼ਦਾ ਹੈ, ਜਿਊਣ ਦਾ ਸਲੀਕਾ ਸਿਖਾਉਂਦਾ ਹੈ, ਲੇਕਿਨ ਉਹੀ ਪਾਣੀ ਜਦੋਂ ਐਦਾਂ ਕਾਲਾ ਹੋ ਜੇ, ਜ਼ਹਿਰੀਲਾ ਬਣ ਜੇ, ਤਾਂ ਫਿਰ ਕਿਸ ਹੱਦ ਤੱਕ ਜ਼ਿੰਦਗੀਆਂ ਮੁਕਾ ਵੀ ਸਕਦਾ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਕੈਮਰਾਮੈਨ ਸੰਜੇ ਸੇਠੀਆ ਦੇ ਨਾਲ Navpreet Singh Bedi, Ludhiana live news.